ਜੀ ਵੀਰ ਜੀ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਿਤਪਾਲ ਸਿੰਘ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ। ਮੇਰੀ ਵਾਈਫ ਸੁਖਦੇਵ ਕੌਰ ਪਿੰਡ ਬੱਬਰੀ ਨੰਗਲ ਦੀ ਸਰਪੰਚ ਚੁਣੀ ਹੈ, ਬੜੀ ਭਾਰੀ ਬਹੁਮਤ ਨਾਲ ਜਿਤਾਇਆ ਵਾ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜਿੰਨਾ ਵੀਰਾਂ ਭਰਾ ਮੇਰੀਆਂ ਭੈਣਾਂ ਨੇ ਵੀ ਮੈਂ ਦੱਸ ਨਹੀਂ ਸਕਦਾ ਬੱਚਿਆਂ ਤੱਕ ਵੀ ਇੰਨੀਆਂ ਵੋਟਾਂ ਪਾ ਕੇ ਮੈਨੂੰ ਜਿਤਾਇਆ, ਤੇ ਮੈਂ ਪਿੰਡ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਉਣੇ ਜਿਹੜੇ ਵੀ ਰਹਿ ਗਿਆ, ਫਿਰ ਲੋਕ ਦੂਰੋਂ ਦੂਰੋਂ ਵੇਖਣ ਵੀ ਬੱਬਰੀ ਨੰਗਲ ਹੈਗਾ।
ਜੀ। ਸੋ ਅ, ਵੀਰ ਜੀ, ਅ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹੋਏ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਵੇਖੋ ਜੀ, ਗਲੀਆਂ ਟੁੱਟ ਟੁੱਟ ਗਈਆਂ ਸੀ ਤੇ ਆ ਟਾਇਲ ਲਵਾਈ ਆ, ਕੋ ਡੇਢ ਇੱਕ ਲੱਖ ਸੱਠ ਹਜ਼ਾਰ ਮੈਂ ਸੱਤਰ ਹਜ਼ਾਰ ਮੈਂ ਟਾਇਲ ਲਵਾ ਛੱਡੀ ਉਹ ਪਿੰਡ ਦੇ ਵਿੱਚ। ਤੁਸੀਂ ਫਿਰ ਵੇਖ ਸਕਦੇ ਹੋ ਵੀ ਕਿੱਦਾਂ ਦੇ ਕੰਮ ਹੋ ਰਹੇ ਆ, ਕਿਉਂਕਿ ਕੰਮ ਕਰਾਂਗੇ ਤੇ ਅਗਾੜੀ ਸਾਨੂੰ ਵੋਟਾਂ ਪੈਣਗੀਆਂ, ਆਮ ਆਦਮੀ ਪਾਰਟੀ ਚੜ੍ਹਤ ਜਾਵੇਗੀ। ਜੇ ਅਸੀਂ ਕੰਮ ਹੀ ਨਾ ਕਰਾਂਗੇ ਤੇ ਸਾਨੂੰ ਕਿਹਨੇ ਪੁੱਛਣਾ? ਤੇ ਅਸੀਂ ਕਸਮ ਖਾ ਕੇ ਕਹਿੰਦੇ ਹਾਂ ਵੀ ਜੋ ਜੋ ਹੀ ਸਾਡੀ ਸਰਕਾਰ ਇਸ ਪੈਸਾ ਦਿੰਦੀ ਹੈ ਸਾਡੀ ਬੱਬਰੀ ਨੰਗਲ ਨੂੰ, ਅਸੀਂ ਵੱਧ ਤੋਂ ਵੱਧ ਕੰਮ ਕਰਾਉਣੇ ਜਿਹੜੇ ਬਹੁਤ ਅਧੂਰੇ ਕੰਮ ਨੇ। ਜਿੱਦਾਂ ਮੜੀਆਂ ਦਾ ਸੀ ਉਹ ਇੱਕ ਹੋ ਗਿਆ, ਇੱਕ ਦੂਜੀਆਂ ਮੜੀਆਂ ਰਹਿ ਗਈਆਂ ਨੇ, ਉਹ ਗਲੀਆਂ ਨਾਲੀਆਂ ਥੋੜਾ ਰਹਿ ਗਿਆ, ਬਾਹਰ ਦਾ ਵਿਕਾਸ ਬੜਾ ਰਹਿ ਗਿਆ ਵਾ। ਪਲੱਸ ਟੂ ਤੱਕ ਸਕੂਲ ਚਾਹੀਦਾ ਵਾ, ਗਰਾਊਂਡ ਵਧੀਆ ਚਾਹੀਦੀ ਆ ਬੱਚਿਆਂ ਦੇ ਖੇਡਣ ਵਾਸਤੇ, ਕਿਉਂਕਿ ਜਿਹੜਾ ਭਵਿੱਖ ਬੱਚਿਆਂ ਤੋਂ ਚੱਲਣਾ ਵਾ। ਜੇ ਬੱਚੇ ਆ ਤੇ ਸਭ ਕੁਝ ਆ, ਜੇ ਬੱਚੇ ਤੇ ਕੁਝ ਨਹੀਂ, ਕਿਉਂਕਿ ਉਹਨਾਂ ਨੂੰ ਸਹੂਲਤਾਂ ਮਿਲਣ ਵਧੀਆ, ਅਹ ਮਤਲਬ ਵੀ ਖਾਣਾ ਜੋ ਵੀ ਮਿਲਦਾ ਵਾ ਸਰਕਾਰ ਉਹ ਮਿਲੇ, ਜੋ ਮਿਲਦੇ ਚੁੱਕਣ ਵੀ ਵੇਟ ਹੋਵੇ, ਖੇਡਾਂ ਦਾ ਸਮਾਨ ਹੋਵੇ, ਕਿਉਂਕਿ ਉਹਨਾਂ ਦੀ ਰੁਚੀ ਉਹ 'ਚ ਰੁਚੀ ਹੋਵੇ।
ਸੋ ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਪਲੇ ਗਰਾਊਂਡ ਹੁੰਦੀ ਆ, ਓਪਨ ਜਿਮ ਹੁੰਦੀ ਆ, ਅ, ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇਦਾਂ ਦੀ ਕੋਈ ਫੈਸਿਲਿਟੀ ਹੈ?
ਬਹੁਤ ਵਧੀਆ ਸਵਾਲ ਕੀਤਾ ਜੀ ਤੁਸੀਂ। ਵਾਕਈ ਇਦਾਂ ਹੀ ਹੋਣਾ ਚਾਹੀਦਾ ਹਰ ਪਿੰਡ 'ਚ, ਮੇਰੇ ਪਿੰਡ 'ਚ ਨਹੀਂ, ਹਰ ਪਿੰਡ 'ਚ। ਮੇਰੇ ਪਿੰਡ 'ਚ ਬਹੁਤ ਅਧੂਰੇ ਕੰਮ ਹੋਣ ਵਾਲੇ ਆ ਜਿਹੜੇ ਤੀਹ ਸੱਤਰ ਸਾਲ ਤੱਕ ਨਹੀਂ ਹੋਏ, ਜਿਹੜੇ ਬੱਚਿਆਂ ਨੂੰ ਚਾਹੀਦੇ ਨੇ। ਜਿੱਦਾਂ ਮੈਂ ਮੈਂ ਦੱਸ ਹੀ ਨਹੀਂ ਸਕਦਾ ਕਿਹੜੇ ਵਧੀਆ ਕੰਮ ਹੋਣੇ ਚਾਹੀਦੇ ਨੇ। ਤੇ ਵੇਖੋ ਬਾਹਰ ਜਿਹੜਾ ਦ੍ਰਿਸ਼ ਵਾ, ਜਿਹੜੇ ਲੋਕੀ ਦੂਰੋਂ ਵੇਖਣ ਵੀ ਠੀਕ ਆ ਵੀ ਕੰਮ ਹੋਇਆ ਵਾ। ਜੇ ਆਪਾਂ ਕੰਮ ਹੀ ਨਹੀਂ ਕਰਨਾ, ਸੜਕਾਂ ਦਾ ਹਾਲ ਵੇਖੋ ਕੀ ਬਣਿਆ ਹੋਇਆ ਮੇਰੇ ਪਿੰਡ ਦੇ ਆਲੇ ਦੁਆਲੇ, ਉਹ ਵਧੀਆ ਹੋਣੇ ਚਾਹੀਦੇ ਨੇ। ਮੈਂ ਸਰਕਾਰ ਅਗਾੜੀ, ਭਗਵੰਤ ਮਾਨ ਜੀ, ਕੇਜਰੀਵਾਲ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਕਿ ਮੇਰੇ ਪਿੰਡੋਂ ਤੁਸੀਂ ਦੋ ਵਾਰੀ ਜਿੱਤੇ ਜੇ, ਸਰਕਾਰ ਬਣਾਈ ਆ, ਇਸ ਕਰਕੇ ਮੇਰੇ ਪਿੰਡ ਬੱਬਰੀ ਨੰਗਲ ਨੂੰ ਪਹਿਲ ਦੇ ਆਧਾਰ ਤੇ ਵਧੀਆ ਪੇਮੈਂਟ ਕੀਤੀ ਜਾਵੇ, ਜੋ ਕਿ ਅਸੀਂ ਪੰਚਾਇਤ ਰਾਹੀਂ ਵਧੀਆ ਕੰਮ ਕਰਾ ਸਕੀਏ।
ਜੀ। ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦਾ ਰਾਸ਼ਨ ਕਾਰਡ ਨਹੀਂ ਬਣਦਾ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਨਹੀਂ ਜੀ, ਇਹੋ ਜਿਹੀ ਨਹੀਂ ਗੀ। ਜੇ ਕੋਈ ਹੋਏਗੀ, ਅਸੀਂ ਉਸੇ ਵੇਲੇ ਕੋਈ ਵੀ ਇਦਾਂ ਕਰਦਾ ਅਸੀਂ ਕਰ ਨਹੀਂ ਦੇਣਾ, ਕਿਉਂਕਿ ਅਸੀਂ ਸਹੁੰ ਖਾਧੀ ਆ ਵੀ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦੇਣਾ। ਜੇ ਗਰੀਬ ਆ ਤੇ ਅਸੀਂ ਆ, ਗਰੀਬ ਕਰਕੇ ਹੀ ਅਸੀਂ ਸਰਪੰਚ ਬਣੇ ਆ। ਪੈਂਤੀ ਚਾਲੀ ਸਾਲ ਸਾਡਾ ਪਿਓ ਸਰਪੰਚ ਰਿਹਾ, ਕਿਉਂਕਿ ਅੱਜ ਦੁਨੀਆ ਤੋਂ ਨਹੀਂ, ਉਸ ਤੋਂ ਬਾਅਦ ਮੇਰਾ ਭਰਾ ਬਣਿਆ। ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਵੀਹ ਸੌ ਬਾਰਾਂ ਚ ਤੇ ਮੇਰੀ ਘਰ ਦੀ ਆਪਣੀ ਮਿਸਿਸ ਨੂੰ ਸਰਪੰਚ ਬਣਾਇਆ। ਅਸੀਂ ਸਹੁੰ ਖਾਧੀ ਆ ਵੀ ਪਿੰਡ ਦੀ ਇੱਕ ਖੂਬਸੂਰਤ ਦ੍ਰਿਸ਼ ਬਣੇ ਤੇ ਸਰਕਾਰ ਕਰਾਵੇ, ਤੇ ਮੇਰਾ ਮਨ ਇੰਨਾ ਖੁਸ਼ ਹੈ ਵੀ ਠੀਕ ਆ, ਸਰਕਾਰ ਮੇਰੇ ਮਗਰ ਹੈਗੀ।
ਜੀ। ਸੋ ਅ, ਵੀਰ ਜੀ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਜਾਂ ਨਵੇਂ ਫਾਰਮ ਪਿੱਛੇ ਅਪਲਾਈ ਕੀਤੇ ਗਏ, ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਰ ਜੀ, ਜਿਹੜੇ ਪੁਰਾਣੇ ਸੀ ਸੱਤ ਅੱਠ ਘਰ, ਉਹਨਾਂ ਨੂੰ ਗ੍ਰਾਂਟਾਂ ਪਵਾ ਦਿੱਤੀਆਂ ਨੇ। ਇੱਕ ਦੋ ਘਰ ਹੈਗੇ ਨੇ, ਉਹ ਵੀ ਪਵਾ ਦੇਣੇ ਆ। ਬਾਕੀ ਸਾਰਾ ਸਰਵਾ ਕੀਤਾ ਵਾ, ਜਿਹੜਾ ਵੀ ਘਰ ਬਣਨ ਵਾਲਾ ਕੱਚਾ ਰਹਿ ਗਿਆ, ਉਹ ਪੂਰਾ ਅਧੂਰਾ ਕੀਤਾ ਜਾਊਗਾ।
ਜੀ। ਸੋ ਕਿੰਨੇ ਅ, ਗਾੜੀ ਜਿਹੜੇ ਅਪਲਾਈ ਕੀਤੇ ਗਏ ਨਵੇਂ ਨਵੇਂ ਸਿਰੇ ਜਿਹੜੇ?
ਇਹ ਸਿਰ ਕਾਫੀ ਕੀਤੇ ਗਏ ਜੀ, ਕੋਈ ਸੱਠ ਸੱਤਰ ਘਰ ਹੋਣੇ ਆ।
ਜੀ। ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਅ, ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਕਿਤੇ ਨਵੀਨੀਕਰਨ ਦੀ ਲੋੜ ਹੈ ਜਾਂ ਕੋਈ ਗੱਲਬਾਤ?
ਸਕੂਲ 'ਚ ਵੇਖੋ ਜੀ, ਕਮੀ ਤੇ ਹੁੰਦੀ ਹੈ ਥੋੜੀ ਬਹੁਤੀ, ਪਰ ਜਿਹੜਾ ਸਟਾਫ ਆ ਨਾ ਮੇਰੇ ਸਕੂਲ ਦਾ, ਬਹੁਤ ਹੀ ਵਧੀਆ। ਜਿੱਦਾਂ ਦਸਵੀਂ ਤੱਕ ਜਿਹੜੇ ਹੈਗੇ ਆਪਣੀ, ਉਹ ਵੀ ਬਹੁਤ ਵਧੀਆ ਸਟਾਫ ਆ। ਜਿੱਦਾਂ ਜਿਹੜਾ ਪੰਜਵੀਂ ਤੱਕ, ਉਹ ਵੀ ਬਹੁਤ ਵਧੀਆ ਸਟਾਫ। ਸਟਾਫ ਵੱਲੋਂ ਕੋਈ ਕਮੀ ਨਹੀਂ ਹੈਗੀ, ਪੜ੍ਹਾਈ ਵਧੀਆ ਬੱਚਿਆਂ ਨੂੰ ਹੁੰਦੀ ਆ। ਜੇ ਕੋਈ ਕੋਹ ਦੀ ਕਮੀ ਹੋਈ ਤੇ ਫਟ ਫੋਨ ਕਰਦੇ ਸਰਪੰਚ ਸਾਹਿਬ ਨੂੰ, ਸਾਨੂੰ ਆਹ ਕਮੀ ਆ ਮਹਿਸੂਸ ਹੋਈ, ਜਾ ਕੇ ਉਸੇ ਪੂਰੀ ਕਰਦੇ ਹਾਂ।
ਜੀ। ਸੋ ਅ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ। ਮੈਂ ਜੀ, ਜੇ ਨੌਜਵਾਨਾਂ ਤੇ ਸਭ ਕੁਝ, ਨੌਜਵਾਨਾਂ ਦਾ ਭਵਿੱਖ ਹੀ ਇਹ ਦੇਸ਼ ਆ ਤੇ ਨੌਜਵਾਨਾਂ ਨੂੰ ਅੱਗੇ ਵੱਧ ਕੇ ਆਉਣਾ ਚਾਹੀਦਾ। ਮੈਂ ਐਨ ਆਰ ਆਈ ਆਪਣੇ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਯੋਗਦਾਨ ਇਸ ਪਿੰਡ 'ਚ ਪਾਓ ਤੇ ਤੁਹਾਡਾ ਵੀ ਨਾਂ ਰੋਸ਼ਨ ਹੋਵੇ, ਵੀ ਅਸੀਂ ਸਾਡਾ ਦੂਰ ਦੂਰ ਤੱਕ ਹੋਵੇ, ਵੀ ਬਾਹਰਲੇ ਮੁਲਕਾਂ ਤੱਕ ਪਿੰਡ ਬੱਬਰੀ ਨੰਗਲ ਐਨ ਆਰ ਆਈਆਂ ਨੇ ਸਾਥ ਦਿੱਤਾ। ਤੇ ਮੈਂ ਐਨ ਆਰ ਆਈਆਂ ਦੀ ਹੱਥ ਜੋੜ ਕੇ ਬੇਨਤੀ ਕਰਦਾ, ਜੇ ਸਰਕਾਰ ਮਦਦ ਕਰਦੀ ਹੈ, ਤੁਸੀਂ ਵੀ ਥੋੜ੍ਹੀ ਥੋੜ੍ਹੀ ਮਦਦ ਕਰਕੇ ਜਿੱਦਾਂ ਮੇਲੇ ਬਣਾ ਸਕਦੇ ਆ, ਹੋਰ ਕੰਮ ਕਰ ਸਕਦੇ ਆ ਗਰੀਬ ਬੰਦੇ ਦੀ ਅਸੀਂ, ਜਿੱਦਾਂ ਕੋਠਾ ਪਾਉਣ ਵਾਲਾ, ਹੋਰ ਕੰਮ, ਧੀ ਵਿਆਹੁਣੀ ਆ, ਕਈ ਕੁਝ ਆ ਯਾਰ, ਸਭ ਕੁਝ ਹੱਥ ਜੋੜ ਕੇ ਬੇਨਤੀ ਕਰਦੇ ਵੀ ਹੋਣੇ ਚਾਹੀਦੇ।
ਜੀ। ਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਵੇਖੋ ਜੀ, ਸਰਪੰਚ ਦੀ ਪਾਵਰ ਪੂਰੀ ਹੁੰਦੀ ਆ, ਡਿਸੀਜਨ ਦੀ ਪਾਵਰ ਹੁੰਦੀ ਸਰਪੰਚ ਦੀ। ਸਰਪੰਚ ਪਿੰਡ ਦਾ ਮਾਲਕ ਆ, ਕਿਉਂਕਿ ਉਹਦੀ ਪਰਜਾ ਵਾ। ਜੇ ਪਰਜਾ ਦੁਖੀ ਹੈ ਤੇ ਸਰਪੰਚ ਵੀ ਦੁਖੀ ਆ। ਅਸੀਂ ਤੇ ਦਿਨ ਰਾਤ ਇਹੋ ਅਰਦਾਸ ਕਰਦੇ ਆ, ਸੱਚਾ ਪਾਤਸ਼ਾਹ ਪਿੰਡ ਸਾਡੇ ਪਿੰਡ 'ਚ ਕੋਈ ਇਹੋ ਝਗੜਾ ਨਾ ਹੋਏ। ਪਰ ਕਈ ਲੋਕ ਲੜਦੇ ਭੱਜ ਕੇ ਚੱਲ ਜਾਂਦੇ ਨੇ ਥਾਣੇ 'ਚ, ਥਾਣੇ 'ਚ ਜਾ ਕੇ ਬੇਇੱਜ਼ਤੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਕਿੱਥੋਂ ਕੁੰਦੇ ਆ ਤੇ ਕਿੱਥੋਂ ਕੱਢਦੇ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕੋਈ ਵੀ ਝਗੜਾ ਵਾ ਇੱਥੇ ਪੰਚਾਇਤ 'ਚ ਨਿਪਟਾਇਆ ਕਰੋ, ਨਾ ਉੱਥੇ ਕਰਿਆ ਕਰੋ, ਜਾਇਆ ਕਰੋ। ਜੇ ਕੋਈ ਕਿਸੇ ਨੇ ਗਲਤੀ ਕੀਤੀ, ਇੱਥੇ ਪੰਚਾਇਤ ਦੇ ਵਿੱਚ ਛਿੱਤਰ ਮਾਰ ਕੇ ਹੱਲ ਕੀਤਾ ਜਾਵੇ।
ਸੋ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾ ਪਾਇਆ ਜਾਂਦਾ, ਤੁਸੀਂ ਆਮ ਸੁਣਿਆ ਹੋਵੇਗਾ। ਉਹ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਜਦੋਂ ਦਾ ਅਸੀਂ ਪੰਚਾਇਤ ਚੁਣੀ ਸਾਡੇ ਪਿੰਡ ਦੀ, ਉਹਨਾਂ ਨਰੇਗਾ ਨਰੂਗਾ ਕੋਈ ਨਹੀਂ ਚੱਲਣ ਦੀ। ਕਹਿੰਦੇ ਜੀ ਪਿੱਛੋਂ ਨਹੀਂ ਅਜੇ ਕੁਝ ਆਉਂਦੇ ਆ ਤੇ ਅਜੇ ਸਫਾਈਆਂ ਕਿੰਨੀਆਂ ਹੋਣ ਵਾਲੀਆਂ। ਮੈਂ ਸਰਕਾਰ ਗਾੜੀ ਬੇਨਤੀ ਕਰਦਾ ਵੀ ਮੇਰੇ ਪਿੰਡ ਦਾ ਨਾ ਮੇਰੇ ਪਿੰਡ ਦਾ ਕੰਮ ਚਲਾਇਆ ਜਾਏ ਨਰੇਗਾ ਵਾਲਿਆਂ ਕੋਲ।
ਜੀ। ਸੋ ਵੀਰ ਜੀ, ਤੁਸੀਂ ਇੱਕ ਬਲਾਕ ਪ੍ਰਧਾਨ ਹੀ ਹੋ ਆਮ ਆਦਮੀ ਪਾਰਟੀ ਦੇ, ਮੌਜੂਦਾ ਸਰਪੰਚ ਵੀ ਹੋ, ਤੁਹਾਡੀ ਵਾਈਫ। ਉਹ ਇਹ ਕਦੋਂ ਸੇਵਾਵਾਂ ਲਈਆਂ ਆਮ ਆਦਮੀ ਪਾਰਟੀ ਦੇ ਵਿੱਚ? ਕਾਫੀ ਹਿਤਪਾਲ ਜੀ ਇੱਕ ਚੰਗੀਆਂ ਸੇਵਾਵਾਂ ਪਾਰਟੀ ਨੂੰ ਦਿੰਦੇ ਹੋਏ ਕਿਸ ਮੁਕਾਮ ਤੇ ਤੁਸੀਂ ਪਹੁੰਚੇ ਹੋ? ਕੀ ਪਾਰਟੀ ਵੱਲੋਂ ਤੁਹਾਨੂੰ ਇਸ ਵੇਲੇ ਸਪੋਰਟ ਹੋ ਰਹੀ?
ਵੇਖੋ ਜੀ, ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਬਣੀ ਆ, ਬਹੁਤ ਵਧੀਆ ਪਾਰਟੀ, ਵਧੀਆ ਕੰਮ ਦਿੱਲੀ 'ਚ ਹੋਏ ਆ ਤੇ ਉਸੇ ਤਰਜ਼ ਤੇ ਪੰਜਾਬ 'ਚ ਵੀ ਆਏ। ਦੋ ਹਜ਼ਾਰ ਬਾਰਾਂ 'ਚ ਮੈਂ ਜੁਆਇਨ ਕੀਤੀ, ਸੁੱਚਾ ਸਿੰਘ ਛੋਟੇਪੁਰ, ਹੋਰ ਸਾਰੇ, ਬਾਕੀ ਸਾਰੇ ਦੌੜ ਗਏ, ਪਰ ਅਸੀਂ ਪਾਰਟੀ ਨਹੀਂ ਛੱਡੀ ਛੱਡੀ ਕਿਉਂ ਕਿ ਪਾਰਟੀ ਇੱਕ ਮਾਂ ਹੁੰਦੀ ਆ, ਆਪਣੀ ਮਾਂ ਨੂੰ ਧੋਖਾ ਨਹੀਂ ਹਮੇ ਦੇ ਸਕਦੇ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਮੈਂ ਸਰਕਲ ਇੰਚਾਰਜ ਰਿਹਾ, ਸਰਕਲ ਇੰਚਾਰਜ ਤੋਂ ਫਿਰ ਬਲਾਕ ਪ੍ਰਧਾਨ ਬਣਿਆ, ਫਿਰ ਮੈਨੂੰ ਬਲਾਕ ਪ੍ਰਧਾਨ ਬਣਾਇਆ, ਪਰ ਮੈਨੂੰ ਕੰਮ ਕਰ ਨਹੀਂ ਦਿੱਤਾ ਜਾ ਰਿਹਾ। ਕਿਉਂ ਕਿ ਮੇਰੇ ਉੱਤੇ ਇਹ ਨਾ ਕਦੇ ਹੋਰ ਕੋ ਤਾਂ ਭਰਾ, ਮੈਨੂੰ ਕੁਝ ਨਹੀਂ ਚਾਹੀਦਾ, ਮੇਰੀ ਪਾਰਟੀ ਜਿਉਂਦੀ ਰਹੇ, ਪਰ ਉਹ ਕੁਝ ਨਹੀਂ ਮੈਨੂੰ ਚਾਹੀਦਾ। ਇੱਕ ਸਾਡੇ ਪਿੰਡ ਦੀ ਸਰਪੰਚੀ ਨੂੰ ਬਚਾ ਕੇ ਰੱਖੋ ਤੇ ਇੱਕ ਮੇਰੀ ਪਾਰਟੀ ਨੂੰ ਬਚਾ ਕੇ ਰੱਖੋ, ਮੈਨੂੰ ਕੁਝ ਨਹੀਂ ਚਾਹੀਦਾ। ਤੇ ਜੇ ਕੋਈ ਮੇਰੇ ਤੇ ਗਲਤੀ ਹੈਗੀ ਆ ਤੇ ਮੈਨੂੰ ਪੁੱਛ ਸਕਦੇ ਵੀ ਤੇਰੇ ਤੇ ਆਹ ਗਲਤੀ ਆ।
ਜੀ। ਸੋ ਅਹ, ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ? ਇੱਕ ਦਸ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਹੈਲਥ ਦੀ ਸਕੀਮ ਚਾਲੂ ਕੀਤੀ ਗਈ ਹੈ।
ਮੈਂ ਜੀ ਵੇਖੋ, ਅੱਗੇ ਇੰਨਾ ਚਿਰ ਸਰਕਾਰਾਂ ਰਹੀਆਂ ਨੇ, ਦੱਸੋ ਜੇ ਕਿਸੇ ਨੂੰ ਚਵਾਨੀ ਵੀ ਦਿੱਤੀ ਹੈ। ਜਦੋਂ ਸਾਹਿਬ ਸਾਡੇ ਮਾਨ ਸਾਹਿਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਏ ਨੇ, ਮੈਂ ਨਾ ਵੀ ਬਹਿ ਜਾ ਬਹਿ ਜਾ ਕਰਾਤੀ ਹੈ। ਹਰ ਬੰਦਾ, ਹਰ ਹਰ ਤਰ੍ਹਾਂ ਦਾ ਬੰਦਾ ਇਲਾਜ ਕਰਾ ਸਕਦਾ ਦਸ ਲੱਖ ਨਾਲ। ਪ੍ਰਾਈਵੇਟ ਹਸਪੀਟਲ ਜਿੱਥੇ ਵੀ ਜੋ ਵੀ ਸੇਵਾਵਾਂ ਦੇਣਗੇ ਵਧੀਆ ਹੋਏਗਾ, ਜੋ ਕਿ ਭਗਵੰਤ ਮਾਨ ਜੀ ਇੱਕ ਵਧੀਆ ਸੁੱਚੇ ਸੱਚੇ ਆਦਮੀ ਆ ਤੇ ਵਧੀਆ ਕੰਮ ਕਰ ਰਹੇ ਨੇ। ਉੱਤੇ ਸਾਡੇ ਕੇਜਰੀਵਾਲ ਸੁਪਰੀਮੋ ਆ, ਵਧੀਆ ਪਾਰਟੀ ਆ, ਵਧੀਆ ਕੰਮ ਕਰ ਰਹੇ।
ਹਿਤਪਾਲ ਜੀ ਬਲਾਕ ਪ੍ਰਧਾਨ ਹੋਣ ਦੇ ਨਾਤੇ ਚੰਗੀਆਂ ਸੇਵਾਵਾਂ ਜਿੱਥੇ ਪਾਰਟੀ ਨੂੰ ਦੇ ਰਹੇ ਨੇ, ਸੋ ਲੋਕਾਂ ਅਹ ਲੋਕਪ੍ਰਿਯ ਵੀ ਆ ਗਏ ਨੇ, ਲੋਕ ਕਹਿ ਰਹੇ ਨੇ ਇੱਕ ਇਮਾਨਦਾਰ ਵਿਅਕਤੀ ਆ। ਉਹ ਕਿਵੇਂ ਦੇਖਦੇ ਹੋ ਇਹ ਕੀ?
ਦੇਖੋ ਜੀ, ਮੈਂ ਬਲਾਕ ਪ੍ਰਧਾਨ ਦੂਜੀ ਵਾਰ ਬਣਿਆ, ਪਰ ਮੇਰੇ ਉੱਤੇ ਦੋ ਬੰਦੇ ਲਾਤੇ ਆ, ਉਹਨਾਂ ਨੂੰ ਪਤਾ ਹੀ ਨਹੀਂ ਕੰਮ ਕਰਨਾ ਕਿੱਦਾਂ। ਸੱਚੀ ਵਜੇ ਕੰਮ ਕਰਨਾ ਬੜਾ ਔਖਾ ਜੀ। ਇਹ ਦੋ ਚਾਰ ਘਰ ਫਿਰ ਕੇ ਫੋਟੋਆਂ ਲਵਾ ਕੇ ਗਾਂਹ ਜਾਂਦੇ ਨੇ। ਕੰਮ ਹੁੰਦਾ ਹਰ ਘਰ ਘਰ ਜਾਵੇ, ਪਤਾ ਲੱਗੇ ਕਿ ਵੋਟ ਕਿੱਦਾਂ ਕਹਿਣੀ ਹੈ, ਕਿਸੇ ਨੂੰ ਕਿੱਦਾਂ ਮਨਾਉਣਾ ਵਾ, ਕਿਹੜੇ ਕੰਮ ਕੀਤੇ ਸਾਡੀ ਸਰਕਾਰ ਨੇ। ਜਿਹਨੂੰ ਪਤਾ ਹੀ ਕੱਖ ਨਹੀਂ, ਜਿਹਦੇ ਮਗਰ ਜਿਹਨੂੰ ਮੈਂ ਕੀ ਕਵਾਂ ਯਾਰ, ਸਾਨੂੰ ਤੇ ਪੰਦਰਾਂ ਸੋਲਾਂ ਸਾਲ ਹੋ ਗਏ ਆ, ਸਾਨੂੰ ਪਤਾ ਵਾ ਕਿੱਦਾਂ ਪਾਰਟੀ ਕਰਦੀ ਹੈ, ਕਿਸ ਕਿਸ ਤਰ੍ਹਾਂ ਕੰਮ ਕਰਨੇ ਚਾਹੀਦੇ ਨੇ। ਪਰ ਮੈਂ ਜਦੋਂ ਇਹਦਾ ਮੈਨੂੰ ਇਹ ਮੈਂ ਹੌਲੀ ਆਪਣੇ ਘਰ ਬੈਠਾ ਵਾਂ, ਜੇ ਸਾਨੂੰ ਕਹਿਣਗੇ ਸੈਂਟਰ ਵਾਲੇ ਜਾਂ ਭਗਵੰਤ ਮਾਨ ਜੀ ਸਾਨੂੰ ਕਹਿਣਗੇ ਤੇ ਅਸੀਂ ਪੂਰੀਆਂ ਦੌੜਾਂ ਲਾਵਾਂਗੇ।
ਜੀ।
ਉਹ ਵੀਰ ਜੀ, ਅਹ, ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਦੀ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਭਰਾ ਜੀ, ਮੈਂ ਕੀ ਦੱਸਾਂ, ਮੇਰੇ ਨਾਲ ਬੜਾ ਧੱਕਾ ਹੋਣ ਡਿਆ ਜੀ। ਪੈਸੇ ਨਹੀਂ ਲਾਉਣ ਦੇਣ ਦੇ। ਜਿਹਦਾ ਇਹ ਹਿੱਤਬਾਲ ਨੇ ਗੱਡੀਆਂ ਲਿਆਉਣੀਆਂ ਜਾਂ ਕੋਠੀ ਤੇ ਲਾਉਣੀਆਂ, ਭਰਾ ਮੈਨੂੰ ਕੁਝ ਨਹੀਂ ਚਾਹੀਦਾ। ਸਾਡੇ ਮੰਦਰ ਆ ਬਾਬੇ ਹਰੀ ਭਗਵਾਨ ਜੀ ਦੇ ਤੇ ਸੱਤੇ ਪਿੰਡ ਬੱਝਾ, ਕ੍ਰਿਸ਼ਨ ਜਨਮ ਅਸ਼ਟਮੀ ਮਨਾਉਂਦੇ ਆ। ਜੇ ਅਸੀਂ ਇਹਦੇ ਚ ਗੁਰਦੁਆਰੇ ਦਾ, ਮੰਦਰ ਦਾ ਇਹ ਪੈਸਾ ਭੱਜ ਜਾਂਦਾ ਜੇ, ਇਹ ਪੈਸਾ ਨਹੀਂ ਜੇ ਭੱਜਦਾ, ਕਸਮ ਲੱਗੇ ਨਹੀਂ ਭੱਜਦਾ। ਸਿਰਫ ਬੰਦੇ ਨੂੰ ਦੋ ਟਾਈਮ ਦੀ ਰੋਟੀ ਚਾਹੀਦੀ ਆ। ਜੇ ਰੋਟੀ ਹੈ ਤੇ ਸਭ ਕੁਝ ਆ। ਜੇ ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ, ਅਸੀਂ ਜੇ ਸਾਰੀ ਦਿਹਾੜੀ ਪੈਸੇ ਠੱਗਦੇ ਰਵਾਂਗੇ ਲੋਕਾਂ ਕੋਲ, ਰਾਤ ਨੂੰ ਨੀਂਦ ਨਾ ਆਵੇ ਤੇ ਰਾਤ ਨੂੰ ਸੌਣ ਲੱਗਿਆ ਹਾਏ ਹਾਏ ਕਰਨਾ, ਤੇ ਕੀ ਫਾਇਦਾ ਸਾਡੇ ਪੈਸੇ ਦਾ? ਜੇ ਤੰਦਰੁਸਤੀ ਤੇ ਸਭ ਕੁਝ ਆ, ਜੇ ਤੰਦਰੁਸਤੀ ਤੇ ਕੁਝ ਨਹੀਂ ਹੈਗਾ।
ਸੋ ਵੀਰ ਜੀ, ਅਹ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੇਖੋ ਜੀ, ਮੈਂ ਤੀਆਂ ਦਾ ਤਿਉਹਾਰ ਮਨਾਇਆ ਦੂਜੀ ਵਾਰ। ਵੇਖੋ ਜੀ, ਭਗਵੰਤ ਮਾਨ ਨੇ ਵਧੀਆ ਕੰਮ ਕਰਨ ਦੇ ਵੀ ਵਧੀਆ ਕੰਮ ਕਰਨ, ਕੋਈ ਵਧੀਆ ਸੁੱਖ ਸਹੂਲਤਾਂ ਮਿਲਣ ਲੋਕਾਂ ਨੂੰ, ਠੀਕ ਆ। ਆਹ ਵੇਖੋ ਸੂਏ ਕਿੱਡੇ ਵਧੀਆ ਖਾਲ ਪੱਕੇ ਬਣਾ ਦੇ, ਹਰ ਪੈਲੀ 'ਚ ਪਾਣੀ ਪਹੁੰਚਾ ਦਿੱਤਾ ਵਾ। ਅੱਜ ਪੈਲੀ ਕਿਉਂ ਪਹੁੰਚਾ? ਸਾਡਾ ਜਿਹੜਾ ਪਾਣੀ ਆ ਬਹੁਤ ਥੱਲੇ ਚਲ ਗਿਆ, ਬਹੁਤ ਥੱਲੇ ਚਲ ਗਿਆ। ਇਹ ਭਗਵੰਤ ਮਾਨ ਦੀ ਬੜੀ ਵੱਡੀ ਸੋਚ ਆ ਜਿਹੜੀ ਘਰ ਘਰ, ਹਰ ਘਰ ਨੂੰ ਪਾਣੀ, ਹਰ ਪੈਲੀ 'ਚ ਪਾਣੀ ਦਿੱਤਾ ਵਾ। ਇਹਦੇ ਨਾਲ ਪਾਣੀ ਦਾ ਲੈਵਲ ਤਾਂ ਆਊਗਾ, ਸਾਡਾ ਪੰਜਾਬ ਭਰ ਜਾਊਗਾ। ਮਤਲਬ ਵੀ ਮੇਰਾ ਸਕੂਲ ਵਧੀਆ ਹੋਣਾ ਚਾਹੀਦਾ, ਅੱਗੇ ਦਸਵੀਂ ਤੱਕ ਆ, ਪਲੱਸ ਟੂ ਤੱਕ ਹੋਵੇ। ਉੱਥੇ ਜਦੋਂ ਕਦੀ ਆ ਚਿੱਕੜ ਹੋ ਜਾਂਦਾ ਤੇ ਫਿਰ ਬੱਚੇ ਡਿੱਗਦੇ, ਭੈਣ ਜੀਆਂ ਦੀਆਂ ਅਹ, ਸਕੂਟਰੀਆਂ ਸਲਿੱਪ ਕਰਦੀਆਂ ਨੇ। ਉਹਨਾਂ ਨੂੰ ਦੋ ਤਿੰਨ ਵਾਰੀ ਬੁਲਾਇਆ ਤੇ ਮੈਂ ਸਿਸਟਰ, ਜਦੋਂ ਵੀ ਸਾਨੂੰ ਉੱਤੋਂ ਪੈਸੇ ਆਉਂਦੇ ਨੇ, ਪਹਿਲ ਤੇ ਆਧਾਰ ਤੇ ਉਹ ਕੰਮ ਕਰਾਂਗੇ। ਸਾਡੀ ਗਰਾਊਂਡ ਵਧੀਆ ਹੋਣੀ ਚਾਹੀਦੀ ਹੈ, ਉੱਥੇ ਬੱਚੇ ਖੇਡਦੇ ਨੇ, ਕਿਉਂਕਿ ਬੜਾ ਅਧੂਰਾ ਕੰਮ ਆ ਗਰਾਊਂਡ ਦਾ ਬਹੁਤ ਜ਼ਿਆਦਾ। ਜੇ ਉੱਥੇ ਵੇਖੋ ਮਾਨੇਪੁਰ, ਨੰਗਲ ਆ, ਸਾਡਾ ਪਿੰਡ ਆ, ਵਿਰਕ ਤਲਵੰਡੀ ਵਾਲੇ ਚਾਰ ਪੰਜ ਪਿੰਡ ਉੱਥੇ ਖੇਡਣ ਆਉਂਦੇ ਨੇ ਤੇ ਵਧੀਆ ਗਰਾਊਂਡ ਬਣੀ ਹੈ, ਬੱਚੇ ਵਧੀਆ ਸੁਭਾਵਾਂ ਮਿਲਣ ਤੇ ਨਜ਼ਾਰਾ ਆ ਜੇ ਯਾਰ। ਔਰ ਪਿੰਡ ਦਾ ਆਲਾ ਦੁਆਲਾ ਵਾ, ਉਹ ਰੂੜੀਆਂ ਨੇ, ਉਹ ਸੜਕਾਂ ਜਾਈ ਜਾਂਦੀਆਂ, ਉਹ ਕਿਸੇ ਪਾਸੇ ਲੱਗਣ, ਆਲੇ ਦੁਆਲੇ ਕੋਈ ਕੰਧਾਂ ਵਧੀਆ ਲੱਗਣ, ਕੋਈ ਵਧੀਆ ਸਿੰਗਰੀ ਬਣੇ, ਵਧੀਆ ਬੂਟੇ ਲੱਗਣ, ਇਹੋ ਜਿਹਾ ਵਧੀਆ ਸੋਹਣਾ ਲੱਗੇ ਜਿਹੜੇ ਲੋਕੀ ਬਾਹਰੋਂ ਵੇਖ ਕੇ ਕਹਿਣ ਵੀ ਠੀਕ ਆ ਬੱਬਰੀ ਨੰਗਲ ਹੈਗਾ ਜੀ।
ਜੀ। ਸੋ ਵੀਰ ਜੀ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਨਾ ਜੀ, ਮੈਂ ਆਪਣੇ ਬੱਬਰੀ ਨੰਗਲ ਦੇ ਹਰ ਬੱਚੇ ਬੱਚੇ ਦਾ, ਹਰ ਬਜ਼ੁਰਗ ਦਾ, ਉਹ ਮਾਂ ਦਾ, ਉਹ ਭੈਣ ਦਾ ਮੈਂ ਦੇਣ ਦੇ ਨਹੀਂ ਸਕਦਾ, ਜਿਨ੍ਹਾਂ ਨੇ ਮੈਨੂੰ ਇਹ ਝੋਲੀ 'ਚ ਸਭ ਕੁਝ ਪਾਇਆ ਵਾ। ਤੇ ਜੇ ਮੈਂ ਖਰਾ ਨਾ ਉਤਰਿਆ ਤੇ ਮੇਰੇ ਸਰਪੰਚੀ ਕਰਨ ਦਾ ਕੋਈ ਮਤਲਬ ਨਹੀਂ। ਤੇ ਮੈਂ ਪਿੰਡ ਵਾਲਿਆਂ ਦੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੋ ਵੀ ਪਿੰਡ ਵਾਲੇ ਕਹਿਣਗੇ ਉਹੀ ਕੰਮ ਹੋਣਗੇ। ਮੈਂ ਪਿਛਲੀ ਤਰ੍ਹਾਂ ਇਹ ਸਰਕਾਰ ਦਾ ਜਿਹੜਾ ਪੈਸਾ ਵਾ, ਇਹ ਪਿੱਛੂ ਜਿਹੜੇ ਪਿੱਛੂ ਲੱਗਦੇ ਨਾ ਜਿੱਦਾਂ ਕੁੱਤੇ ਨੂੰ, ਉਹ ਚੂਸ ਚੂਸ ਕੇ ਵਾਲਾ ਪੈਸਾ ਇਕੱਠਾ ਹੁੰਦਾ ਉਸ ਮੌਲਵੀ ਚੁਆਨੀ ਚੁਆਨੀ ਕਰਕੇ, ਉਹ ਅਸੀਂ ਪੈਸਾ ਅਸੀਂ ਡਿਵੈਲਪਮੈਂਟ ਕਰਦੇ ਪਿੰਡਾਂ 'ਚ। ਤੇ ਉਹ ਪੈਸੇ ਨੂੰ ਅਸੀਂ ਸਹੀ ਸਹੀ ਅਸੀਂ ਲਾਵਾਂਗੇ ਪਿੰਡਾਂ 'ਚ, ਵਧੀਆ ਕਰਾਂਗੇ ਤੇ ਲੋਕ ਵੀ ਵੇਖਣ। ਤੇ ਮੈਂ ਆਪਣੇ ਪਿੰਡ ਵਾਲੀ ਕਹਿੰਦਾ ਵੀ ਜੋ ਤੁਹਾਨੂੰ ਚਾਹੀਦਾ ਤੁਸੀਂ ਦੱਸੋ, ਤੇ ਪ- ਵੀ ਹੁਣ ਜੋ ਜੋ ਸਰਕਾਰ ਸਾਨੂੰ ਪੈਸੇ ਪਾਊਗੀ, ਅਸੀਂ ਇਸ ਤੋਂ ਵਧੀਆ ਕੰਮ ਕਰਾਂਗੇ ਤੇ ਪਿੰਡ ਵਾਲਿਆਂ ਨੂੰ ਨਾਲ ਲੈ ਕੇ ਚੱਲਾਂਗੇ। ਪੰਚਾਇਤ ਨੂੰ ਸਾਡੀ ਪੂਰੀ ਵਧੀਆ ਕਿਰਪਾ ਮਹਾਰਾਜ ਦੀ।